ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ ਅੱਜ ਯੂਰਪ ਨੂੰ ਐਕਸਪਲੋਰ ਕਰਾਂਗੇ। Europe as a study visa destination, ਕੀ ਫਾਇਦੇ ਨੇ, ਕਿਉਂ ਦੁਬਾਰਾ ਚਰਚਾ ਚ ਆਇਆ ਯੂਰਪ, ਕਿੰਨਾ ਕੁ ਖਰਚਾ ਹੁੰਦਾ, ਉੱਥੇ ਜਾ ਕੇ ਕੀ ਬੈਨੀਫਿਟਸ ਨੇ, ਕਿੱਦਾਂ ਦੀ ਸੈਟਲਮੈਂਟਸ ਹੁੰਦੀ ਹੈ। ਅੱਜ ਦੇ ਸਾਡੇ ਗੈਸਟ ਨੇ broadway ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ Amarjit Singh Kanwar. Kanwar ਸਾਹਿਬ, ਬਹੁਤ ਬਹੁਤ ਸਵਾਗਤ।
Thank you Deepak ji. Programme ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸੋ Kanwar ਸਾਹਿਬ, ਯੂਰਪ ਦਾ ਕਿਸੇ ਨਾਲ ਕੰਪੈਰੀਜ਼ਨ ਨਹੀਂ ਹੋ ਸਕਦਾ, ਯੂਰਪ ਦਾ ਯੂਰਪ ਨਾਲ ਹੀ ਕੰਪੈਰੀਜ਼ਨ ਹੋ ਸਕਦਾ। ਯੂਰਪ ਦੁਬਾਰਾ ਇਮਰਜ ਹੁੰਦਾ ਕਿਉਂ ਦਿਖ ਰਿਹਾ ਹੈ? ਕਿਹੜੇ-ਕਿਹੜੇ ਮੇਜਰ ਕੰਟਰੀਜ਼ ਨੇ ਜਿਹੜੇ ਤੁਹਾਨੂੰ ਲੱਗਦਾ ਇਮਰਜ ਹੋ ਰਹੇ ਨੇ?
ਦੇਖੋ, ਯੂਰਪ ਜਾਂ ਕਹਿ ਲਈਏ ਆਪਾਂ ਪੂਰਾ ਵੈਸਟ, ਅੱਜ ਨਹੀਂ ਤੇ ਕੱਲ ਇਹਨਾਂ ਸਾਰਿਆਂ ਨੇ ਇੰਡੀਆ ਤੋਂ ਬੰਦੇ ਲੈਣੇ ਔਰ ਇੰਡੀਆ ਕੋਲ ਇੱਕ ਹੀ ਪਾਵਰ ਹੈ, ਉਹ ਹੈ ਲੋਕ।
ਜੀ।
ਪਾਪੂਲੇਸ਼ਨ ਕਿਸੇ ਟਾਈਮ ਸਾਡੀ ਪ੍ਰੋਬਲਮ ਸੀ, ਪਰ ਆਉਣ ਵਾਲੇ ਟਾਈਮ 'ਚ ਸਾਡਾ ਸਭ ਤੋਂ ਵੱਡਾ ਬੈਨੀਫਿਟ ਹੋਣ ਵਾਲੀ ਹੈ। ਸੋ ਪਾਪੂਲੇਸ਼ਨ ਘਟਾਉਣ ਦੀ ਹੁਣ ਸ਼ਾਇਦ ਸਾਨੂੰ ਲੋੜ ਨਹੀਂ ਹੈਗੀ ਇੰਨੀ, ਕਿਉਂਕਿ ਆਪਾਂ ਕੈਨੇਡਾ 'ਚ ਦੇਖ ਲਈਏ, ਆਪਾਂ UK 'ਚ ਦੇਖ ਲਈਏ, ਆਪਾਂ ਆਸਟ੍ਰੇਲੀਆ 'ਚ ਦੇਖ ਲਈਏ, ਉਹ ਰੂਲਾਂ ਤੋਂ ਤੰਗ ਆ ਜਾਣ, ਪਰੇਸ਼ਾਨੀ ਆ ਜਾਣ, ਫੇਰ ਕਿਤੇ ਸਾਲ 6 ਮਹੀਨੇ ਵਿੱਚੋਂ ਚੀਜ਼ਾਂ ਬੰਦ ਕਰ ਦੇਣ, ਪਰ ਉਹਨਾਂ ਦਾ ਸਰਵਾਈਵਲ ਵੀ ਇਹਨਾਂ ਤੋਂ ਬਿਨਾਂ ਨਹੀਂ ਹੈਗਾ।
ਹੂੰ
ਠੀਕ ਹੈ ਜੀ। ਔਰ ਕਰੋਨਾ ਕਾਲ ਨੇ ਸਭ ਤੋਂ ਜ਼ਿਆਦਾ ਦੱਸਿਆ, ਉਸ ਟਫ ਟਾਈਮ 'ਚ ਵੀ ਇਹਨਾਂ ਨੇ ਸਟੂਡੈਂਟ ਨਹੀਂ ਰੋਕਣ ਦਿੱਤਾ ਜਲਦੀ, ਜਿੱਥੇ ਤੱਕ ਹੋ ਸਕਿਆ ਸਾਰਿਆਂ ਨੇ ਚਲਾਇਆ। ਹੁਣ ਇਹਦੇ ਵਿੱਚ ਨਵੀਆਂ ਕੰਟਰੀਆਂ ਜਿਹੜੀਆਂ ਐਂਟਰ ਹੋਈਆਂ, ਉਹ ਹੋਈਆਂ ਨੇ ਯੂਰਪ ਦੀਆਂ ਕੰਟਰੀਆਂ। ਜਰਮਨੀ ਬਹੁਤ ਪਹਿਲਾਂ ਐਂਟਰ ਹੋ ਗਿਆ ਸੀ, ਕੋਵਿਡ ਤੋਂ ਪਹਿਲਾਂ ਦੇ ਬੱਚੇ ਉੱਥੇ ਜਾਣੇ ਸ਼ੁਰੂ ਹੋ ਗਏ ਸੀ। ਹੁਣ ਫਰਾਂਸ ਨੇ ਵੀ ਅਲਾਊਡ ਕਰ ਦਿੱਤਾ ਕਿ ਅਸੀਂ 30,000 ਬੱਚਾ ਲੈ ਕੇ ਜਾਵਾਂਗੇ। ਇਟਲੀ ਬੱਚਿਆਂ ਨੂੰ ਲਿਜਾਣ ਲੱਗ ਗਿਆ, ਮਾਲਟਾ ਬੱਚਿਆਂ ਨੂੰ ਲਿਜਾਣ ਲੱਗ ਗਿਆ।
ਹੂੰ
ਇਹ ਉਹ ਸ਼ੈਨਗਨ ਕੰਟਰੀਆਂ ਨੇ ਜਿਨ੍ਹਾਂ ਦਾ ਬਰਥ ਰੇਟ ਘਟਣ ਲੱਗ ਗਿਆ। ਵੈਸਟ ਕੰਟਰੀਆਂ 'ਚ ਸਭ ਤੋਂ ਵੱਡੀ ਪ੍ਰੋਬਲਮ ਹੈ ਕਿ ਫੈਮਿਲੀ ਸਟਰਕਚਰ ਦਾ ਟੁੱਟਣਾ, ਲੋਕਾਂ ਦਾ ਲਿਵਿੰਗ 'ਚ ਜਾਣਾ, ਬੱਚਿਆਂ ਦੀ ਰਿਸਪੌਂਸਿਬਿਲਟੀ ਘੱਟ ਲੈਣਾ। ਸੋ ਕਿਤੇ ਨਾ ਕਿਤੇ ਫੈਮਿਲੀ ਸਟਰਕਚਰ ਘਟਣਾ ਔਰ ਫੈਮਿਲੀ ਸਟਰਕਚਰ ਘਟਣ ਦੇ ਨਾਲ ਨਾਲ ਫਿਰ ਪਾਪੂਲੇਸ਼ਨ ਵੀ ਘਟਦੀ ਹੈ। ਹੁਣ ਵੈਸਟ ਦੇ ਵਿੱਚ ਇਹੀ ਹੋ ਰਿਹਾ, ਲੇਕਿਨ ਉਹਨਾਂ ਦੇਸ਼ਾਂ ਦੀ ਐਗਜ਼ਿਸਟੈਂਸ ਤਾਂ ਪਾਪੂਲੇਸ਼ਨ ਦੇ ਨਾਲ ਹੈ ਨਾ, ਬਿਨਾਂ ਪਾਪੂਲੇਸ਼ਨ ਤੋਂ ਉਹਨਾਂ ਦੀ ਐਗਜ਼ਿਸਟੈਂਸ ਥੋੜੀ ਬਚੀ ਰਹਿ ਸਕਦੀ ਹੈ। ਸੋ ਸਟੂਡੈਂਟ ਕਿਸੇ ਵੀ ਦੇਸ਼ ਲਈ ਇੱਕ ਬੈਸਟ ਫਾਰਮੈਟ ਹੁੰਦਾ ਹੈ ਇਮੀਗ੍ਰੈਂਟ ਨੂੰ ਲੈਣ ਦਾ, ਕਾਰਨ ਉਹ ਆਏਗਾ, 2-3 ਸਾਲ ਪੜ੍ਹੇਗਾ, ਮਤਲਬ ਉਹ ਉੱਥੇ ਦੀ ਦੁਨੀਆ ਨੂੰ, ਉੱਥੇ ਦੀ ਹਿਸਟਰੀ ਨੂੰ, ਉੱਥੋਂ ਦੀ ਜੀਓਗ੍ਰਾਫੀ ਨੂੰ, ਉੱਥੋਂ ਦੇ ਲੋਕਾਂ ਦੀ ਸਾਈਕੋਲੋਜੀ ਨੂੰ ਸਮਝਣ ਦਾ ਸਮਾਂ ਮਿਲਦਾ ਹੈ। ਸਟੱਡੀ ਪ੍ਰੋਸੈਸ ਦੇ ਦੌਰਾਨ ਬਹੁਤ ਚੀਜ਼ਾਂ ਚੋਂ ਤੁਸੀਂ ਨਿਕਲਦੇ ਹੋ ਔਰ ਜਿੰਨਾ ਚਿਰ ਨੂੰ ਤੁਸੀਂ ਪ੍ਰਿਪੇਅਰਡ ਹੁੰਦੇ ਹੋ ਮਾਰਕੀਟ ਦੇ ਲਈ, ਤਾਂ ਤੁਸੀਂ ਹਰ ਐਸਪੈਕਟ ਤੋਂ ਪ੍ਰਿਪੇਅਰਡ ਹੁੰਦੇ ਹੋ ਔਰ ਤੁਸੀਂ ਉਸ ਕੰਟਰੀ ਨੂੰ ਵੈਲਿਊ ਵੀ ਕਰਦੇ ਹੋ। ਕੈਨੇਡਾ 'ਚ ਵੀ ਦੇਖੀਏ, ਇੱਥੇ ਵੀ ਦੇਖੀਏ, ਆਪਣੇ ਲੋਕ ਕਿੱਥੇ ਕਿੱਥੇ ਚਲੇ ਗਏ ਉਹਨਾਂ ਦੇ ਨਾਲ ਮਿਕਸ ਹੋ ਕੇ। ਸੋ ਜਿਹੜਾ ਫਿਊਚਰ ਹੈ ਉਹ ਹੁਣ ਕਾਫੀ ਹੱਦ ਤੱਕ ਉਹਨਾਂ ਦੇ ਵਿੱਚ ਹੋ ਗਿਆ ਸੇਫ। ਹੁਣ ਅੱਜ ਦੀ ਡੇਟ ਦੇ ਵਿੱਚ European countries are in this race. ਇਹਦੇ ਵਿੱਚ ਹੁਣ ਸਭ ਤੋਂ ਜਿਹੜਾ ਸੌਖਾ ਪੈਟਰਨ ਰਹੂਗਾ ਸਾਡੇ ਬੱਚਿਆਂ ਲਈ, ਉੱਦਾਂ ਤਾਂ ਜਰਮਨੀ ਵੀ ਓਪਨ ਹੈ, ਆਪਣੇ ਬੱਚੇ ਜਾਂਦੇ ਆ, ਫਰਾਂਸ ਵੀ ਓਪਨ ਹੋ ਗਿਆ, ਇਟਲੀ ਵੀ ਓਪਨ ਹੋ ਗਿਆ। ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਹਜੇ ਵੀ ਤੁਹਾਨੂੰ ਲੈਂਗੁਏਜ ਬੈਰੀਅਰ ਦਿਖਣਗੇ। ਇਹਨਾਂ ਨੇ ਐਜੂਕੇਸ਼ਨ ਪੈਟਰਨ ਤਾਂ ਸ਼ੁਰੂ ਕਰਤੇ ਆ ਕਿ ਜਿਹਦੇ ਵਿੱਚ ਤੁਸੀਂ ਜਾਓਗੇ, ਇੰਗਲਿਸ਼ ਲੈਂਗੁਏਜ 'ਚ ਪੜ੍ਹੋਗੇ, ਤੁਹਾਨੂੰ ਲੋਕਲ ਲੈਂਗੁਏਜ ਦੀ ਲੋੜ ਨਹੀਂ ਪੜ੍ਹਾਈ ਦੇ ਲਈ, ਕਿਉਂਕਿ ਤੁਸੀਂ ਆਉਂਦੇ ਤੇ ਲੈਂਗੁਏਜ ਨਹੀਂ ਸਿੱਖ ਸਕਦੇ।
ਬਟ ਗੱਲ ਹੈ ਕਿ ਜਦੋਂ ਤੁਸੀਂ ਕੱਲ੍ਹ ਨੂੰ ਮਾਰਕੀਟ 'ਚ ਆਉਣਾ ਹੈ ਤਾਂ ਤੁਹਾਨੂੰ ਕਿਤੇ ਨਾ ਕਿਤੇ ਲੋਕਲ ਲੈਂਗੁਏਜ ਚਾਹੀਦੀ ਹੈ। ਸੋ ਤੁਹਾਨੂੰ ਲੋਕਲ ਲੈਂਗੁਏਜ ਨਾਲ ਨਾਲ ਸਿੱਖਣੀ ਪੈਣੀ ਹੈ, ਇਹਦਾ ਕੋਈ ਹੋਰ ਹੱਲ ਹੈ ਨਹੀਂ। ਬਟ ਇਹਦੇ ਵਿੱਚ ਇੱਕ ਕੰਟਰੀ ਹੈ ਮਾਲਟਾ, ਕਿਉਂਕਿ ਇਹ ਸਾਰਾ ਗਰੁੱਪ ਮੋਸਟਲੀ ਸ਼ੈਨਗਨ ਕੰਟਰੀਆਂ ਦਾ, ਸੋ ਇੱਕ ਵੀਜ਼ਾ ਹੋਵੇ ਤੁਸੀਂ ਸਾਰੀਆਂ ਕੰਟਰੀਆਂ 'ਚ ਆ ਜਾ ਸਕਦੇ ਹੋ। ਸੋ ਇਹਦੇ ਵਿੱਚੋਂ ਜਿਹੜੀ ਮਾਲਟਾ ਕੰਟਰੀ ਹੈ, ਉਹ ਇੱਕ ਤਰ੍ਹਾਂ ਦਾ ਮੈਂ ਇਹਨੂੰ ਗੋਆ ਗਿਣਦਾ ਯੂਰਪ ਦਾ, ਕਿ ਉਹ ਗੋਆ ਹੈ। ਅਗਰ ਤੁਸੀਂ ਉਹਨੂੰ ਪੜ੍ਹੋਗੇ ਵੀ, ਉੱਥੇ ਸਾਰੇ Europeans and around the world ਲੋਕੀ ਉੱਥੇ ਹੌਲੀਡੇਜ਼ ਮਨਾਉਣ ਆਉਂਦੇ ਆ, ਠੀਕ ਹੈ ਜੀ। ਹੁਣ ਉੱਥੇ ਆਉਣ ਦੇ ਨਾਲ ਮਲਟੀਪਲ ਲੋਕਾਂ ਦੇ ਉੱਥੇ ਦੀ ਜਿਹੜੀ ਭਾਸ਼ਾ ਹੈ, ਉੱਦਾਂ ਤਾਂ ਮਾਲਟੀਜ਼ ਹੈ ਲੋਕਲ ਲੋਕਾਂ ਦੀ, ਬਟ ਉਹਨਾਂ ਸਾਰਿਆਂ ਦੀ ਭਾਸ਼ਾ ਬਣ ਗਈ ਉਹੀ ਇੰਗਲਿਸ਼। ਕੰਮਕਾਰ ਦੀ ਭਾਸ਼ਾ ਜਿਹੜੀ ਹੈ ਉੱਥੇ ਉਹ ਇੰਗਲਿਸ਼ ਬਣ ਗਈ, ਕਿਉਂਕਿ ਮੋਸਟਲੀ ਅਦਰ ਕੰਟਰੀਜ਼ ਦੇ ਲੋਕ ਆ ਕੇ ਉੱਥੇ ਘੁੰਮ ਫਿਰ ਰਹੇ ਨੇ, ਹੌਲੀਡੇਜ਼ ਚੱਲ ਰਹੇ ਨੇ। ਉਸੇ ਹਿਸਾਬ ਨਾਲ ਫਿਰ ਬਿਜ਼ਨਸ ਦਾ ਫਾਰਮੈਟ ਵੀ ਉੱਦਾਂ ਦਾ ਹੀ ਹੈ। ਹੋਸਪਿਟੈਲਿਟੀ ਇੰਡਸਟਰੀ ਨੂੰ ਲੈ ਕੇ ਜ਼ਿਆਦਾ ਫਿਊਚਰਸ ਉੱਥੇ ਬ੍ਰਾਈਟ ਨੇ। ਰੈਸਟੋਰੈਂਟਸ ਦੇ ਬਿਜ਼ਨਸ ਹੈ, ਹੋਟਲਸ ਦੇ ਬਿਜ਼ਨਸ ਹੈ, ਜਾਂ ਹੋਰ ਜਿਹੜੇ ਹੌਲੀਡੇਜ਼ ਦੇ ਇਵੈਂਟ ਮੈਨੇਜਮੈਂਟ ਦੀਆਂ ਕੰਪਨੀਆਂ ਹੁੰਦੀਆਂ ਨੇ, ਉਹਨਾਂ ਦੇ ਬਿਜ਼ਨਸ।
ਬਜਟ ਫਰੈਂਡਲੀ ਹੈ ਸਟੂਡੈਂਟਸ ਵਾਸਤੇ?
ਡੈਫੀਨੇਟਲੀ, ਡੈਫੀਨੇਟਲੀ, ਬਹੁਤ ਜ਼ਿਆਦਾ। ਇੱਕ ਤਾਂ ਭਾਸ਼ਾ ਇੰਗਲਿਸ਼ ਰਹਿ ਗਈ, ਬੱਚੇ ਨੂੰ ਜਦੋਂ ਮਾਰਕੀਟ 'ਚ ਜੌਬ ਵੀ ਲੱਭਣੀ ਹੈ, ਚਾਹੇ ਪਾਰਟ ਟਾਈਮ ਲੱਭਣੀ ਹੈ, ਫੁੱਲ ਟਾਈਮ ਲੱਭਣੀ ਹੈ, ਉਹਨੂੰ ਲੋਕਲ ਲੈਂਗੁਏਜ ਨਾਲ ਬਾਉਂਡ ਨਹੀਂ ਹੋਣਾ ਪੈਂਦਾ। ਦੂਸਰਾ, ਰਿਕੁਆਇਰਮੈਂਟਾਂ ਘੱਟ ਨੇ। ielts ਦੀ ਲੋੜ ਨਹੀਂ ਹੈ, ਪੀਟੀਈ ਦੀ ਲੋੜ ਨਹੀਂ ਹੈ, ਪਲੱਸ 2 ਪਾਸ ਹੋਣੇ ਚਾਹੀਦੇ ਹੋ, ਪਰਸੈਂਟੇਜ ਮੈਟਰ ਨਹੀਂ ਕਰਦੀ ਪਈ। ਵੀਜ਼ਾ success rate ਦੀ ਅੱਜ ਦੀ ਡੇਟ 'ਚ ਮੈਂ ਗੱਲ ਕਰਾਂ ਦੀਪਕ ਜੀ, ਤਾਂ ਅਸੀਂ ਪੂਰਾ ਕੇਸ ਪੈਕੇਜ 'ਚ ਕਰ ਰਹੇ ਹਾਂ, ਜਿੱਥੇ ਅਸੀਂ ਸਾਰੇ ਪੈਸੇ ਵੀਜ਼ੇ ਤੋਂ ਬਾਅਦ ਲੈਂਦੇ ਹਾਂ, ਕਿਉਂਕਿ ਵੀਜ਼ਾ success rate ਹੀ 90% ਚੱਲ ਰਿਹਾ। ਸੋ ਇਹ ਇੱਕ ਹੋਰ ਵੀ ਸ਼ਾਨਦਾਰ ਚੀਜ਼ ਹੈ ਕਿ ਵਹਿੰਦੇ ਪਾਣੀ ਦੇ ਵਿੱਚ ਜਿਹੜੇ ਜਿਹੜੇ ਨਿਕਲ ਜਾਣਗੇ ਵਧੀਆ, ਕਿਉਂਕਿ ਇਹੀ ਬੱਚੇ ਜਿਹੜੇ ਅੱਜ ਇੱਥੇ ਜਾ ਸਕਦੇ ਆ, ਇਹੀ ਕਿਤੇ ਨਾ ਕਿਤੇ ਸਿੰਗਾਪੁਰ ਜਾਂਦੇ ਹੁੰਦੇ ਸੀ ਔਰ ਸਿੰਗਾਪੁਰ ਕੋਈ ਸੈਟਲਮੈਂਟ ਨਹੀਂ ਸੀ ਦਿੰਦਾ। ਇੱਥੇ ਉਹਨਾਂ ਨੂੰ ਸਭ ਕੁਝ ਮਿਲਦਾ ਔਰ ਤਕਰੀਬਨ ਉਨੇ ਹੀ 10-12 ਲੱਖ ਦੇ ਬਜਟ ਦੇ ਵਿੱਚ ਉਹਨਾਂ ਲਈ ਸਭ ਕੁਝ ਹੈਗਾ। ਸੋ ਆਹ ਸਮਾਂ ਉਹਨਾਂ ਨੂੰ ਕਿਤੇ ਵੀ ਖਰਾਬ ਨਹੀਂ ਕਰਨਾ ਚਾਹੀਦਾ। This is a high time and right time ਕਿ ਯੂਰਪ ਕਈ ਲੋਕਾਂ ਨੂੰ ਆਪਟ ਕਰਨਾ ਚਾਹੀਦਾ। ਮਾਲਟਾ ਉਹਦੇ ਚੋਂ ਮੈਂ ਤੁਹਾਨੂੰ ਇੱਕ ਪ੍ਰੈਫਰੈਂਸ ਦੇ ਰਿਹਾ। ਬਾਕੀ ਬੱਚਾ ਆਪਣੀ ਚੁਆਇਸ ਨਾਲ ਚਾਹੇ ਜਰਮਨੀ ਜਾਏ, ਫਰਾਂਸ ਜਾਏ, ਉਹਦੀਆਂ ਆਪਣੀਆਂ ਇੱਛਾ ਜਾਂ ਕਈਆਂ ਦੇ ਫੈਮਿਲੀ ਲਿੰਕ ਹੁੰਦੇ ਆ, ਉਹਦੇ ਹਿਸਾਬ ਨਾਲ ਵੀ।
ਸੋ ਪੰਜਾਬੀਆਂ ਦੀ ਨਾਰਥ ਇੰਡੀਆ ਦੀ ਗੱਲ ਕਰਦੇ, ਵੈਸੇ ਵੀ ਉੱਥੇ ਇੱਕ ਮਾਹੌਲ ਮਿਲ ਸਕਦਾ ਹੈ, ਪ੍ਰੈਜ਼ੈਂਸ ਮਿਲ ਸਕਦੀ।
ਡੈਫੀਨੇਟਲੀ ਜੀ, ਮਾਲਟਾ ਬਹੁਤ ਲੋਕ ਨੇ। ਕੱਲਾ ਮੇਰੇ ਕਹਿਣ ਤੇ ਨਾ ਕੋਈ ਜਾਵੇ। ਮੈਂ ਕਹਿੰਦਾ ਜੀ, YouTube ਤੇ ਮੈਨੂੰ ਦੇਖ ਰਹੇ ਹੋ, YouTube ਤੇ ਮਾਲਟਾ ਸਰਚ ਕਰੋ, YouTube ਤੇ ਮਾਲਟਾ ਸਟੱਡੀ ਸਰਚ ਕਰੋ, ਤੁਹਾਨੂੰ ਮਾਲਟਾ ਦੇ ਬੱਚੇ, ਮਾਲਟਾ ਦੇ ਲੋਕ ਦਿਖਣਗੇ। ਮਤਲਬ ਆਪਣੇ ਬੱਚੇ ਜਾਂ ਲੋਕ ਜਿਹੜੇ ਉੱਥੇ ਗਏ ਨੇ, ਉਹਨਾਂ ਦਾ ਫੀਡਬੈਕ ਸੁਣੋ। ਜੇ ਕਿਸੇ ਦਾ ਮਾੜਾ ਲੱਗੇ ਭਾਈ ਨਾ ਜਾਓ, ਪਰ ਮਾੜਾ ਲੱਗਣਾ ਹੀ ਨਹੀਂ। ਅਸੀਂ ਵੀ ਤੇ ਇਹ ਦੇਖ ਕੇ ਫੇਰ ਹੀ ਕਿਸੇ ਚੀਜ਼ ਨੂੰ ਪ੍ਰਮੋਟ ਕਰਨ ਲੱਗੇ ਆ ਨਾ। ਅੱਜ ਕੱਲ੍ਹ ਅੱਜ ਦੇ ਜ਼ਮਾਨੇ 'ਚ ਤੁਸੀਂ ਬਿਲਕੁਲ ਕਿਸੇ ਨੂੰ ਖੂਹ 'ਚ ਨਹੀਂ ਸੁੱਟ ਸਕਦੇ। ਤੁਸੀਂ ਲੱਖ ਰੁਪਏ ਦੀ ਫੀਸ ਦੀ ਜਗ੍ਹਾ 2 ਲੱਖ ਲੈ ਸਕਦੇ ਹੋ, ਇਹ ਤੇ ਧੋਖਾ ਕਰ ਸਕਦੇ ਹੋ, ਪਰ ਬਹੁਤ ਘੱਟ ਚਾਂਸ ਹੈ ਵੀ ਤੁਸੀਂ ਕਿਸੇ ਬੰਦੇ ਨੂੰ ਇੱਦਾਂ ਦੀ ਕੰਟਰੀ 'ਚ ਸੁੱਟ ਦਿਓ ਕਿ ਜਿੱਥੇ ਫਿਊਚਰ ਨਹੀਂ, ਕਿਉਂਕਿ ਹੁਣ ਅੱਜ ਕੱਲ੍ਹ ਇੰਟਰਨੈਟ ਤੇ ਇੰਨਾ ਕੁਛ ਟਰਾਂਸਪੇਰੈਂਟ ਹੋ ਗਿਆ ਕਿ ਬੱਚਾ ਜਦੋਂ ਉਸ ਕੰਟਰੀ ਬਾਰੇ ਸੁਣੂਗਾ, ਉਹ ਜਾ ਕੇ ਉਹਦੇ ਬਾਰੇ ਸਰਚ ਕਰੂਗਾ, ਫਿਰ ਉਹ ਆਪਣਾ ਡਿਸੀਜਨ ਬਣਾਊਗਾ। ਤਾਂ ਮੈਂ ਤਾਂ ਖੁਦ ਕਹਿੰਦਾ ਕਿ ਬੱਚਾ ਸਟੱਡੀ ਕਰਕੇ ਆਵੇ, ਸਾਡੀ ਅੱਧੀ ਜੌਬ ਖਤਮ ਕਰ ਦਿੰਦਾ।
ਕਿੰਨੇ ਕੁ ਤੋਂ ਸਟਾਰਟ ਹੋ ਜਾਂਦਾ ਬਜਟ?
ਬਜਟ ਤੁਸੀਂ ਲੈ ਕੇ ਚੱਲੋ ਜੀ ਤਕਰੀਬਨ ਤਕਰੀਬਨ ਅਗਰ ਆਪਾਂ ਚੰਗੇ ਕਾਲਜਾਂ ਦੀ ਗੱਲ ਕਰੀਏ, ਮਾੜੀ ਚੰਗੀ ਚੀਜ਼ ਹਰ ਜਗ੍ਹਾ ਹੁੰਦੀ ਹੈ, ਬਟ ਇੱਕ ਐਵਰੇਜਲੀ ਗੁੱਡ ਚੀਜ਼ ਜਿਹੜੀ ਹੈ ਉਹ 10 ਤੋਂ 12 ਲੱਖ ਦੇ ਵਿੱਚ ਸਾਰਾ ਕੁਝ ਖਤਮ ਹੋ ਜਾਂਦਾ।
ਸੋ ਸਟੂਡੈਂਟਸ, ਇੱਕ ਬਹੁਤ ਵਧੀਆ ਆਪਸ਼ਨ ਹੈ, ਨਵੀਂ ਆਪਸ਼ਨ ਹੈ। ਜਿਵੇਂ kanwar ਸਾਹਿਬ ਨੇ ਤਾਂ ਗੱਲ ਕੀਤੀ ਕਿ ਸਿੰਗਾਪੁਰ ਨਹੀਂ ਜਾਣਾ ਚਾਹੁੰਦੇ ਬੜੇ ਸਾਰੇ ਸਟੂਡੈਂਟ ਜਿਹੜੇ, ਪਰ ਹੋਰ ਕਿਤੇ ਪ੍ਰੋਫਾਈਲ ਫਿੱਟ ਨਹੀਂ ਹੁੰਦਾ, ਉਹਨਾਂ ਵਾਸਤੇ ਇੱਕ ਗੋਲਡਨ ਓਪਰਚੁਨਿਟੀ ਹੈ। ਤੁਸੀਂ ਵੀ ਜ਼ਰੂਰ ਸਟੱਡੀ ਕਰੋ ਮਾਲਟਾ ਨੂੰ, ਉਸ ਤੋਂ ਬਾਅਦ ਅੱਗੇ ਦੀ ਗੱਲ ਬਾਰੇ ਸੋਚ ਜ਼ਰੂਰ ਸਕਦੇ ਹੋ। ਬਹੁਤ ਬਹੁਤ ਧੰਨਵਾਦ, thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।